ਸੀਐਮ ਸਾਹਿਬ ਪੰਜਾਬ ਆ ਮਾਨਯੋਗ ਡੀਜੀਪੀ ਪੰਜਾਬ ਤੇ ਦਿਸ਼ਾ ਨਿਰਦੇਸ਼ਾ ਹੇਠ ਜਿਹੜਾ 1 ਮਾਰਚ ਨੂੰ ਆ ਯੁਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਸਟਾਰਟ ਹੋਈ ਹੈ ਤਾਂ ਉਸੇ ਸਿਲਸਿਲੇ ਨੂੰ ਅੱਗੇ ਵਧੋਂਦੇ ਹੋਏ ਅੱਜ ਇਹ ਅਸੀਂ ਕਾਸੋ ਉਥੇ ਰੱਖਿਆ ਹੈਗਾ ਇਸ ਤੋਂ ਪਹਿਲਾਂ 1 ਮਾਰਚ ਦਾ ਇੱਕ ਵੱਡੇ ਲੈਵਲ ਦਾ ਇੱਕ ਕਾਸੋ ਕੀਤਾ ਸੀਗਾ ਤਾਂ ਇਹਦੇ ਵਿੱਚ ਪਿਛਲੇ ਮਹੀਨੇ ਦੇ ਵਿੱਚ ਬਟਾਲਾ ਪੁਲਿਸ ਨੇ ਕਾਫੀ ਡਰੱਗਸ ਦੇ ਉਤੇ ਕੰਮ ਕਰਦੇ ਹੋਏ ਕਰੀਬਨ 110 ਮੁਕਦਮੇ ਜਿਹੜੇ ਹੈਗੇ ਨੇ ਅ ਦਰਸ਼ ਕਰਕੇ ਕਰੀਬਨ 175 ਅ ਬੰਦੇ ਜਿਹੜੇ ਸਮੱਗਲਰ ਹੈਗੇ ਨੇ ਉਹਨਾਂ ਨੂੰ ਗ੍ਰਿਫਤਾਰ ਕਰਤਾ ਤਾਂ ਇਹਦੇ ਵਿੱਚ ਅ ਹਿਊਮੈਨਿਟੇਰੀਅਨ 뷰 ਲੈ ਕੇ ਇਹਦੇ ਚ ਕਰੀਬਨ 15 ਬੰਦੇ ਜਿਹੜੇ ਅ ਨਸ਼ੇ ਦਾ ਸ਼ਿਕਾਰ ਸੀਗੇ ਉਹਨਾਂ ਨੂੰ ਡੀਡਿਕਸ਼ਨ ਸੈਂਟਰਾਂ ਦੇ ਵਿੱਚ ਦਾਖਲ ਕਰਾ ਕੇ ਉਹਦੇ ਚ ਸਾਡੀ ਇਹੀ ਕੋਸ਼ਿਸ਼ ਹੈ ਕਿ ਇਹਨਾਂ ਦਾ ਇਲਾਜ ਕਰਕੇ ਇਨਾਂ ਨੂੰ ਕੋਈ ਚੰਗਾ ਰੋਜ਼ਗਾਰ ਮਈਆ ਹੋਵੇ ਤਾਂ ਇਸ ਤੋਂ ਇਲਾਵਾ ਜਿਹੜਾ ਕੁਝ ਪ੍ਰਾਪਰਟੀਆਂ ਵੀ ਆਇਡੈਂਟੀਫਾਈ ਹੋਈਆਂ ਹੈ ਜਿਹੜਾ ਨਸ਼ਾ ਤਸਕਰ ਹੈਗੇ ਨੇ ਤਾਂ ਸਿਵਲ ਐਡਮਿਨਿਸਟ੍ਰੇਸ਼ਨ ਉਹਦੇ ਵਿੱਚ ਜਿਹੜੀ ਆਪਣੀ ਕਾਰਵਾਈ ਕਰ ਰਹੀ ਹੈ ਤਾਂ ਖਸੂਸੀ ਤੌਰ ਤੇ ਜਿਹੜਾ ਅੱਜ ਦਾ ਜਿਹੜਾ ਇਹ ਕਾਸੋ ਆਪਰੇਸ਼ਨ ਹੈ ਇੱਥੇ ਅਸੀਂ ਸ਼ੇਖਪੁਰਾ ਖੜੇ ਹੈਗੇ ਨੇ ਕਿ ਇਹ ਹੌਟਸਪੌਟ ਮੰਨਿਆ ਜਾਂਦਾ ਹੈ ਇੱਥੇ ਕਾਸੋ ਨੂੰ ਲੀਡ ਕਰ ਰਹੇ ਨੇ ਆਪਣੇ ਐਸਪੀ ਡੀ ਸਾਹਿਬ ਬਾਕੀ ਹਰੀਸ਼ ਬਹਿਲ ਜੀ ਹੈ ਡੀਐਸਪੀ ਨਾਰਕੋਟਿਕਸ ਐਂਡ ਪਰਮ ਵੀਰਜੀ ਹੈਗੇ ਨੇ ਤਾਂ ਇਹ ਇੱਥੇ ਜਿਹੜਾ ਕਸੋ ਲੀਡ ਕਰ ਰਹੇ ਨੇ ਇਸ ਤੋਂ ਇਲਾਵਾ ਦੋ ਹੋਰ ਥਾਈਂ ਅਸੀਂ ਜ਼ਿਲ੍ਹੇ ਦੇ ਵਿੱਚ ਇਹ ਜਿਹੜਾ ਕਸੋ ਚਲਾ ਰਹੇ ਨੇ ਤਾਂ ਇੱਚ ਫਿਲਹਾਲ ਜਿਹੜੀ ਪ੍ਰੀਲਿਮਿਨਰੀ ਇਨਪੁਟ ਮੇਰੇ ਕੋਲ ਆਈ ਹੈ ਕਿ ਤਿੰਨ ਚਾਰ ਥਾਈਂ ਜਿਹੜੇ ਬੰਦੇ ਹੈ ਵਿਦ ਰਿਕਵਰੀ ਤਾਂ ਉਹਨਾਂ ਨੂੰ ਅਪ੍ਰਹੈਂਡ ਕੀਤਾ ਗਿਆ ਤਾਂ ਬਾਕੀ ਜਿਹੜਾ ਡਿਟੇਲਡ ਰਿਕਵਰੀ ਸਾਡੀ ਹੋਗੀ ਕਸੋ ਦੀ ਉਹ ਆਪਾਂ ਫਿਰ ਕਰੀਬਨ 3-4 ਵਜੇ ਮੀਡੀਆ ਦੇ ਨਾਲ ਸ਼ੇਅਰ ਕਰਾਂਗੇ